ਮਨੀ, ਮੈਂ ਪੁੱਤ ਗੁਰਦੁਆਰੇ ਚੱਲੀ ਓ।
ਮੰਮੀ ਦੀ ਗੁਰਦੁਆਰੇ ਰਹਿਣ ਤੋਂ ਜਾਣ ਨੂੰ।
ਕਿਉਂ?
ਮੇਰੀ ਸੁਣੋ ਗੱਲ, ਇੱਥੇ ਬਹੁਤ ਲੱਗ ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ।
ਹੁਣ ਕਿਹੜੀ ਗੱਲ ਰਹਿ ਗਈ ਤੇਰੀ ਕਰਨ ਵਾਲੀ?
ਮੰਮੀ, ਮੈਨੂੰ ਬੜਾ ਪਛਤਾਵਾ ਇਹ ਗੱਲ ਦਾ ਹੀ ਮੈਂ ਗੁਰਮੀਤ ਨਾਲ ਬਹੁਤ ਗਲਤ ਕੀਤਾ ਵਾ।
ਮੈਨੂੰ ਨੀ ਲੱਗਦਾ ਤੈਨੂੰ ਪਛਤਾਵਾ ਹੋ ਕੋਈ।
ਮੰਮੀ, ਹੁਣ ਪਛਤਾਵਾ ਤੇ ਹੈਗਾ, ਮੈਂ ਦੱਸ ਕੀ ਕਰਾਂ ਹੁਣ। ਮੈਂ ਕਈ ਦਿਨ ਹੋ ਗਏ ਇਹੋ ਹੀ ਸੋਚਦੇ ਨੂੰ ਵੀ ਚੱਲ ਗੁਰਮੀਤ ਆਪੇ ਆ ਜਾਊਗੀ ਜਾਂ ਫੋਨ ਕਰੂਗੀ ਜਾਂ ਕੋਈ ਸੁਰ ਸਵਾਦ ਉਧਰੋਂ ਆਊਗਾ, ਕੋਈ ਨਾ ਕੋਈ ਗੱਲਬਾਤ ਕਰਨਗੇ, ਤੇ ਉਹਨਾਂ ਨੇ ਕੋਈ ਗੱਲਬਾਤ ਹੀ ਨਹੀਂ ਕੀਤੀ ਉਧਰੋਂ।
ਉਹਨਾਂ ਨੂੰ ਲੋੜ ਵੀ ਕੀ ਗੱਲਬਾਤ ਕਰਨ ਦੀ ਹੈ? ਤੂੰ ਉਹਨੂੰ ਥੋੜਾ ਕਹਾ ਕੇ ਘੱਲਿਆ ਵਾ ਜਿਹੜੀ ਉਹ ਆ ਜਾਊਗੀ, ਨਹੀਂ ਤਾਂ ਜਾਂਦੀ ਸੀ ਹੈ। ਕਿੱਦਾਂ ਉਹ ਕਿੱਦਾਂ ਦੀ ਤੈਨੂੰ ਚੰਗੀ ਬੁੱਢੀ ਮਿਲੀ ਤੇ ਤੈਨੂੰ ਉਹਦੀ ਕਦਰ ਨਾ ਆਈ। ਹੁਣ ਤੇਰੇ ਪਛਤਾਏ ਦਾ ਕੀ ਫਾਇਦਾ? ਮੁੰਡੇ ਤੇ ਤੈਨੂੰ ਮਾਸਾ ਨੀ ਵੀ ਮੁੰਡਾ ਮੇਰਾ ਰੋਂਦਾ ਫਿਰਦਾ ਵਾ, ਮਾਂ ਮਾਂ ਕਰਦਾ ਫਿਰਦਾ ਵਾ ਹੈ। ਮੈਂ ਨਾ ਹੁਣ ਉਹਨੂੰ ਸਾਂਭਾਂ ਤਾਂ ਤੂੰ ਸਾਂਭ ਲਏਗਾ? ਬਾਅਦ ਚ ਪਛਤਾਏ ਦਾ ਨੀ ਕਾਕਾ ਕੋਈ ਫਾਇਦਾ ਹੁੰਦਾ, ਜਦੋਂ ਕੋਈ ਪਹਿਲਾਂ ਨਾ ਆਖੇ ਲੱਗੇ। ਬੜਾ ਉਹਨੇ ਤੈਨੂੰ ਸਮਝਾਇਆ, ਤੂੰ ਨਹੀਂ ਆਖੇ ਲੱਗਾ।
ਮੰਮੀ ਮੰਮੀ ਮੈਂ ਗਲਤੀ ਤੇ ਕਰ ਲਈ ਆ, ਹੁਣ ਮੈਂ ਹੁਣ ਕਿੱਦਾਂ ਸੁਧਾਰਾਂ ਇਹ ਗਲਤੀ ਨੂੰ? ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਕੁਛ ਵੀ।
ਤੇ ਜਦੋਂ ਮੈਂ ਤੈਨੂੰ ਆਨੀ ਆ ਸੁਧਾਰ ਲਾ ਗਲਤੀ, ਨਾ ਫਿਰ ਨਾ ਜਾ, ਨਾ ਪੁੱਠੇ ਕੰਮ ਕਰ, ਉਦੋਂ ਤੂੰ ਆਖੇ ਲੱਗਾ ਸਾਡੇ? ਮਾਂ ਨੂੰ ਤਲਵਾਰਾਂ ਮਾਰਦਾ ਉਦੋਂ ਤੂੰ ਆਨਾ ਮੈਂ ਹੀ ਆ ਜੋ ਕੁਛ ਹੈਗਾ ਵਾ।
ਮੰਮੀ ਸਿਰ ਤੇ ਪਈ ਆ ਤਾਂ ਹੁਣ ਕਿਸ ਤਰੀਕੇ ਨਾਲ ਨਜਿੱਠਣੀ ਪੈਣੀ ਆ। ਆਪਾਂ ਇੱਕ ਵਾਰੀ ਚੱਲੀਏ ਉਹਨਾਂ ਦੇ ਘਰੇ ਜਾ ਕੇ ਤੇ ਗੁਰਮੀਤ ਨੂੰ ਲੈ ਕੇ ਆਈਏ ਜਾ ਕੇ।
ਮੈਂ ਕਿੱਦਾਂ ਜਾਵਾਂ ਹੁਣ? ਮੈਂ ਉਹਨਾਂ ਨੂੰ ਕੀ ਕਹੂੰਗੀ?
ਮੰਮੀ, ਫਿਰ ਵੀ ਤੂੰ ਸਿਆਣੀ ਆ, ਤੇਰੀ ਗੱਲ ਮੰਨੂਗੀ ਉਹ।
ਮੇਰੀ ਤਾਂ ਮੰਨਣੀ ਹੀ ਮੰਨਣੀ ਉਹਨੇ। ਮੈਂ ਤੈਨੂੰ ਧੀ ਬਣਾਇਆ ਸੀ, ਮੇਰੇ ਕਰਕੇ ਥੋੜੀ ਗਈ ਆ, ਤੇਰੇ ਕਰਕੇ ਗਈ ਆ, ਤੇਰੀਆਂ ਕਰਤੂਤਾਂ ਪਿੱਛੇ ਗਈ ਆ। ਚੱਲ ਜੇ ਤੈਨੂੰ ਹੁਣ ਪਛਤਾਵਾ ਹੈਗਾ ਵਾ ਨਾ, ਤੇ ਫਿਰ ਤੂੰ ਏਦਾਂ ਕਰ ਆਪਣੇ, ਚੱਲ ਫਿਰ ਵੀ ਤੇਰਾ ਵੱਡਾ ਭਰਾ ਭਰਜਾਈ ਆ, ਸ਼ਰੀਕ ਵਾ, ਉਹਨਾਂ ਨੂੰ ਨਾਲ ਲੈ ਕੇ ਜਾ, ਉਹਨਾਂ ਕੋਲ ਪਹਿਲਾਂ ਮਾਫੀ ਮੰਗ, ਉਹਨਾਂ ਨਾਲ ਲੈ ਕੇ ਜਾ। ਚਾਰ ਜਾਣੇ ਜਾਵਾਂਗੇ ਤੇ ਕੋਈ ਗੱਲ ਕਰਨਗੇ ਤਾਂ ਆਪੇ ਮੁੰਡਾ ਗਲਤ ਕਰ ਲੂਗਾ ਰਘਬੀਰ।
ਮੰਮੀ, ਉਹਨਾਂ ਨੂੰ ਮੈਂ ਇੰਨਾ ਵੀਰ ਨੂੰ ਵੀ ਪੁੱਠਾ ਸਿੱਧਾ ਬੋਲਦਾ ਰਿਹਾ ਵਾਂ ਤੇ ਉਹ ਵਿਚਾਰਾ ਮੈਨੂੰ ਕਰੂਗਾ ਹੁਣ ਗੱਲਬਾਤ? ਮੇਰੇ ਨਾਲ ਉਹਨੇ ਕਰਨੀ ਨਹੀਂ ਇਹ ਗੱਲਬਾਤ। ਉਹਨੇ ਕਹਿਣਾ ਤੇਰਾ ਤੇ ਨਿੱਤ ਦਾ ਹੀ ਇਹੋ ਕੰਮ ਆ।
ਮੈਂ ਹੁਣ ਫਿਰ ਕੀ ਕਰਾਂ? ਤੂੰ ਕਿਸੇ ਨਾਲ ਵੀ ਬਣਾ ਕੇ ਰੱਖੀ ਆ ਆ ਤੇਰੀ ਜ਼ਬਾਨ ਪਿੱਛੇ ਤੇ ਕਿਸੇ ਨਾਲ ਵੀ ਤੂੰ ਕੂਣ ਜੋਗੇ ਨਹੀਂ ਛੱਡਿਆ ਸਾਨੂੰ। ਅਸੀਂ ਵੀ ਮੰਮੀ ਕੀ ਕਰਾਂ ਹੁਣ? ਮੈਂ ਉਹਨਾਂ ਨੂੰ ਕਦੀ ਮਾੜੀ ਚੰਗੀ ਕਹੀ?
ਮੈਨੂੰ
ਮੰਮੀ ਫਿਰ ਤੇਰੇ ਕਰਕੇ ਬੁਰਾ ਭਲਾ ਕਿਹਾ ਉਹਨਾਂ ਨੂੰ,
ਆਹ ਗੱਲ ਤੇ ਇਹੋ ਹੀ ਹੈਗੀ ਆ।
ਤੇ ਸਿੱਕਾ ਮੇਰਾ ਹੀ ਖੋਟਾ ਸੀ, ਮੈਂ ਐਵੇਂ ਉਹਨਾਂ ਨੂੰ ਕਹਿੰਦੀ ਰਹੀ।
ਮੰਮੀ, ਤੁਸੀਂ ਵੀ ਹੁਣ ਮੈਨੂੰ ਇਹੋ ਗੱਲਾਂ ਕਹੀ ਜਾਂਦੇ, ਮੈਨੂੰ ਆਪਣਾ ਤੇ ਬਹੁਤ ਜ਼ਿਆਦਾ ਸ਼ਰਮ ਆਉਂਦੀ ਆ ਕਿ ਮੈਂ ਕਿਹੜੇ ਕੰਮ ਕਰ ਬੈਠਾ ਤੇ ਕੀ ਕਰ ਬੈਠਾ ਵਾਂ।
ਕਾਕਾ ਬਾਅਦ ਚ ਸ਼ਰਮ ਆਈ ਦਾ ਕੀ ਫਾਇਦਾ ਕੋਈ ਹੈਗਾ? ਜੇ ਤੇਰਾ ਘਰ ਹੀ ਉੱਜੜ ਗਿਆ ਤਾਂ ਹੁਣ ਉਹਨੂੰ ਇਕੱਠਾ ਕਰ, ਜਿੱਦਾਂ ਖਿਲਾਰਿਆ ਖਲਾਰਾ ਓਦਾਂ ਇਕੱਠਾ ਕਰ। ਕੋਈ ਗੱਲ ਨੀ, ਤੂੰ ਜਾ ਉਹਨਾਂ ਨੂੰ ਕਹਿ ਕੇ ਯਾਰ ਰਘਬੀਰ ਨੂੰ ਤੇ ਬਲਜੀਤ ਨੂੰ ਕੁਛ ਨੀ ਆਂਦੇ, ਨਹੀਂ ਤੇ ਚੱਲ ਮੈਂ ਤੇਰੇ ਨਾਲ ਚੱਲਦੀ।
ਤੁਸੀਂ ਨਾਲ ਹੀ ਚੱਲੋ ਮੰਮੀ ਮੇਰੇ, ਚੱਲ ਕੇ ਗੱਲਬਾਤ ਕਰੋ ਉਹਨਾਂ ਨਾਲ।
ਚੱਲ ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਮਿੰਤ ਸਵਾਤ ਕਰੀਏ, ਉਹਨਾਂ ਦੇ ਗਾੜੀ ਹੁਣ ਉਹਨਾਂ ਕੋਲ ਮਾਫੀ ਮੰਗ। ਤੇਰਾ ਭਰਾ ਵੱਡਾ, ਕੋਈ ਤੇਰੀ ਸ਼ਾਨ ਚ ਫਰਕ ਨੀ ਪੈ ਚੱਲਿਆ।
ਹਾਏ ਨੀ ਮਾਂ ਮਰ ਜੇ, ਮੇਰਾ ਪੁੱਤ ਵੇ ਰੋਟੀਆਂ ਪਕਾਉਣ ਡਿਆ, ਮੈਂ ਬਾਲ ਕੇ ਗਈ, ਆਰੇ ਲਾ ਕੇ ਗਈ ਹਾਂ। ਨੀ ਮੇਰਾ ਹੀਰਾ ਵੇ ਆਏ ਤੇ ਖੇਡੇ ਮੱਲਣ ਦੀ ਉਮਰ ਤੇ ਵੇਖ ਇਹਨੂੰ ਕੰਜਰ ਨੂੰ ਸਾਰ ਨੀ ਆਈ ਧੀਆਂ ਪੁੱਤਾਂ ਦੀ। ਵੇਖ ਕਿੱਦਾਂ ਇਹਨਾਂ ਚੀਜ਼ਾਂ ਲੋਕੀ ਤਰਸਣ ਡਏ ਹੀਰਿਆਂ ਨੂੰ। ਆਵੇ ਹਾਏ ਨੀ ਮੈਂ ਮਰ ਜਾ, ਰੋਟੀਆਂ ਪਕਾਉਣਾ ਵਾ? ਮਾਂ ਤੇਰੀ ਛੱਡ ਕੇ ਚਲ ਗਈ ਤੇ ਤਾਂ ਰੋਟੀਆਂ ਪਕਾਉਣ ਡਿਆ ਵਾ? ਕਿਹਦੇ ਵਾਸਤੇ ਪਕਾਉਣ ਡਿਆ ਵਾ? ਪਾਪਾ ਵਾਸਤੇ ਕਿ ਦਾਦੀ ਵਾਸਤੇ? ਦਾਦੀ ਵਾਸਤੇ। ਹਾਏ ਨੀ ਮੈਂ ਛੱਡ ਕੇ ਆ ਆ ਮੇਰਾ ਪੁੱਤ, ਆ ਮੇਰਾ ਪੁੱਤ, ਮਾਂ ਨੂੰ ਲੈ ਆਉਂਦੇ ਆ, ਚੰਗਾ ਮੰਮਾ ਨੂੰ ਲੈ ਆਉਂਦੇ ਆ, ਆਪੇ ਮੰਮਾ
ਆ ਜਾ ਭਾਬੀ, ਜਾਵੇ ਲੱਗੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਰਾਵਾ, ਹੁਣ ਸਾਡੇ ਕੋਲ ਕਿਹੜੀ ਗਲਤੀ ਹੋ ਗਈ ਆ, ਤੁਸੀਂ ਦੋਵੇਂ ਜਾਣੇ ਆ ਗਏ ਜੇ।
ਗਲਤੀ ਤੁਹਾਡੇ ਕੋਲ ਨਹੀਂ, ਗਲਤੀ ਤੇ ਮੇਰੇ ਕੋਲ ਹੋਈ ਆ।
ਧੀਏ ਫਿਰ ਕੀ ਹੋਇਆ, ਆਪਣਿਆਂ ਦੇ ਆਈਦਾ ਵਾ, ਇਹ ਕਿੱਦਾਂ ਦੀ ਗੱਲ ਕੀਤੀ ਆ? ਅਸੀਂ ਕੋਈ ਬਗਾਨੇ ਆ ਜਿਹੜੇ ਆਪਣਿਆਂ ਦੇ ਘਰ ਹੀ ਆਏ ਆ?
ਚਾਚੀ ਜੀ ਉਹ ਗੱਲ ਨਹੀਂ ਆ, ਅੱਗੇ ਗੱਲ ਪਿਆ ਸੀ ਨਾ, ਮੈਨੂੰ ਉਸੇ ਗੱਲ ਦਾ ਡਰ ਲੱਗਾ ਰਹਿੰਦਾ, ਕੀ ਪਤਾ ਕਿਹੜੇ ਵੇਲੇ ਨੇ ਗੱਲ ਪੈ ਜਾਣਾ ਆ।
ਉਹ ਨਹੀਂ ਭਾਬੀ, ਮੈਂ ਤੇ ਸਗੋਂ ਹੱਥ ਜੋੜਨ ਆਇਆ ਤੁਹਾਡੇ ਗਾੜੀ ਅੱਜ ਵੀ ਮੇਰਾ ਘਰ ਉਜੜਦਾ ਵਾ, ਤੁਸੀਂ ਕਿਸੇ ਤਰੀਕੇ ਨਾਲ ਬਚਾ ਲਓ।
ਤੇ ਮਣੀ ਕਿੰਨੇ ਜਾੜਿਆ, ਤੂੰ ਹੀ ਜਾੜਿਆ, ਤੈਨੂੰ ਤੇ ਤੇਰੀ ਤੇ ਇੰਨੀ
ਭਾਬੀ ਮੈਂ ਤੇ ਗਲਤੀ ਕਰ ਲਈ ਆ ਬਹੁਤ ਤਕੜੀ, ਹੁਣ ਮੈਂ ਤੇ ਤੁਹਾਡੇ ਗਾੜੀ ਹੱਥ ਜੋੜਨ ਆਇਆ ਵੀ ਵੀਰ ਨੂੰ ਸੱਦ, ਮੈਂ ਤੇ ਗਾੜੀ ਹੱਥ ਜੋੜਦਾ ਕਿਸੇ ਤਰੀਕੇ ਨਾਲ ਚੱਲ ਕੇ ਗੁਰਮੀਤ ਨੂੰ ਲੈ
ਜੇ ਚਾਰ ਰਘਬੀਰ ਘਰ ਵਾ, ਉਹਨੂੰ ਆਵਾਜ਼ ਮਾਰਦੀ ਏ। ਵੇਖ ਤੂੰ ਆ ਬੱਚੇ ਦੇ ਮੂੰਹ ਵੱਲ ਵੇਖੋ, ਰੋਂਦਾ ਫਿਰਦਾ ਮੇਰੇ ਕੋ ਮੇਰੇ ਕੋ ਕਿਤੇ ਸਾਂਭਿਆ ਜਾਂਦਾ ਵਾ।
ਆਏ ਵੀਰ ਆ ਗਿਆ।
ਸੱਚ ਕੀ ਗੱਲ ਹੋ ਗਈ ਆ?
ਰਘਬੀਰ ਚਲ ਗਈ ਗੁਰਮੀਤ ਤੇ ਹੁਣ ਇਹਨੂੰ ਪਛਤਾਵਾ, ਤੇ ਹੁਣ ਮੈਂ ਤਾਂ ਆਪ ਨੀ ਵੀ ਕਾਹਦਾ ਤੈਨੂੰ ਪਛਤਾਵਾ ਜੇ ਤੂੰ ਕੀਤੀਆਂ ਸੀ ਤੇ ਹੈਂ। ਹੁਣ ਆਹ ਮੁੰਡਾ ਰੋਂਦਾ ਫਿਰਦਾ ਪੁੱਤ, ਮੇਰੇ ਕੋ ਸਾਂਭਿਆ ਨੀ ਜਾਂਦਾ, ਮੈਂ ਵੀ ਕੀ ਕਰਾਂ।
ਪਛਤਾਵਾ ਤੇ ਚਾਚੀ ਜੀ ਹੈਗਾ ਵਾ, ਮੈਂ ਮੰਨਦੀ ਆ, ਤੁਹਾਡੇ ਨਾਲੋਂ ਜ਼ਿਆਦਾ ਸਾਨੂੰ ਝੋਰਾ ਵਾ ਨਿਆਣਾ ਰੋਲਦਾ ਵੇਖ ਕੇ। ਤੁਸੀਂ ਕਿਸੇ ਵੇਲੇ ਤੁਹਾਡੇ ਦਾ ਗੋਡਿਆਂ ਨੂੰ ਦਰਦਾਂ, ਕਦੀ ਕੋਹ ਕਦੀ ਕੋ, ਟਾਈਮ ਨਾਲ ਤੁਹਾਡੇ ਕੋਲ ਰੋਟੀ ਨੀ ਪੱਕਦੀ, ਨਿਆਣਾ ਵਿਚਾਰਾ ਰੋਂਦਾ ਫਿਰਦਾ ਵਾ। ਮੈਂ ਵੀ ਵੇਹਨੀ ਆ, ਪਰ ਇਹਨੂੰ ਅਕਲ ਚਾਹੀਦੀ ਸੀ ਨਾ, ਚੁੱਡੂ ਹੁਣ ਚੁੱਪ ਕੀਤਾ ਤੇ ਹੁਣੀ ਜਾ ਕੇ ਲੈ ਆਵੇ।
ਭਾਬੀ ਮੈਂ ਕਿਹੜੇ ਕਿਹੜੇ ਮੂੰਹ ਨਾਲ ਵੀਰ ਜਾਵਾਂ, ਮੈਂ ਕਿੱਦਾਂ ਜਾਵਾਂ ਉਹਨੂੰ?
ਤੇ ਜਾਓ ਜਾ ਕੇ ਲੈ ਆਓ ਜਾ ਕੇ। ਜੇ
ਉਦੋਂ ਦਾ ਕੋਈ ਉਹਨੇ ਕੋਈ ਉਦੋਂ ਫੋਨ ਨਹੀਂ ਕੀਤਾ, ਨਾ ਕੋਈ ਉਧਰੋਂ ਸੁਣਾ ਆਇਆ ਵਾ ਕੋਈ, ਤੇ ਮੈਂ ਦੱਸ ਕਿੱਦਾਂ ਚੱਲ ਜਾ ਉਹਨਾਂ ਦੇ ਘਰੇ? ਹੁਣ ਮੈਂ ਤੁਹਾਨੂੰ ਲੈ ਕੇ ਜਾਵਾਂ, ਤੁਸੀਂ ਨਾਲ ਚੱਲੋ ਮੇਰੇ ਨਾਲ ਤੇ ਮੈਨੂੰ ਨਾਲ ਲੈ ਕੇ ਆਈਏ। ਚਲੋ ਵੀਰ ਤੁਸੀਂ ਨਾਲ ਚੱਲੋ,
ਉਹ ਜਾ ਭਰਾ, ਤੇਰੇ ਗੜੀ ਜੁੜੇ ਹੱਥ।
ਮੈਂ ਵੀਰ ਤੇਰੇ ਗਾੜੀ ਜੋੜਨਾ, ਮੇਰਾ ਘਰ ਉਜੜਦਾ, ਬਚਾ ਲਾ ਕਿਸੇ ਤਰੀਕੇ ਦੇ ਨਾਲ।
ਉਹ ਰਮਾਨ ਕਰ ਮਾਨ। ਕੀ ਕਵਾਂਗੇ ਜਾ ਕੇ ਕਿ ਸਾਡਾ ਮੁੰਡਾ ਲੱਛਣ ਕਰਦਾ ਫਿਰਦਾ, ਆਪਣੀ ਕੁੜੀ ਨਾਲ ਤੋਰ ਦੋ, ਆ ਕਵਾਂਗੇ
ਚੱਲ ਰਘਬੀਰ ਤੂੰ ਇਹ
ਵੇ ਵੇ ਮਣੀ, ਸਾਰਾ ਕੁਝ ਉਹਨੇ ਗੁਰਮੀਤ ਨੇ ਉੱਥੇ ਜਾ ਕੇ ਦੱਸ ਦਿੱਤਾ ਹੋਣਾ ਵਾ ਵੀ ਤੂੰ ਕੀ ਕਰਤੂਤਾਂ ਕੀਤੀਆਂ ਵਾ।
ਜਾ ਕੇ।
ਅਸੀਂ ਉੱਥੇ ਕਿਹੜੇ ਮੂੰਹ ਨਾਲ ਜਾਵਾਂਗੇ? ਜਾਣ ਨੂੰ ਤੇ ਮੇਰਾ ਵੀ ਜੀਅ ਕਰਦਾ, ਮੈਂ ਤੇ ਕਹਿੰਦੀ ਤੁਹਾਡਾ ਘਰ ਵੱਸਦਾ ਹੋ ਜੇ, ਪਰ ਕ- ਕਰੇ ਬੰਦਾ ਕੀ? ਪਰ ਵੀ ਹੁਣ ਜਾਣਾ ਤੇ ਪੈਣਾ ਹੀ ਆ ਨਾ।
ਚੱਲ ਤੂੰ ਇਹਦੇ ਮੂੰਹ ਨੂੰ ਤੇ ਮੇਰੇ ਮੂੰਹ ਨੂੰ ਚੱਲੋ।
ਪਰ ਚਾਚੀ ਕਵਾਂਗੇ ਕੀ ਜਾ ਕੇ?
ਚੱਲ ਹੋ ਉਹਨਾਂ ਨੂੰ ਕਵਾਂਗੇ। ਚੱਲ ਕੀ ਕਰੀਏ ਹੁਣ, ਆਂਦਾ ਵਾ ਵੀ ਮੈਂ ਨਹੀਂ ਮੁੜ ਕੇ ਏਦਾਂ ਕਰਦਾ, ਘਰੇ
ਕੀ ਗਰੰਟੀ ਚੁੱਕੀ ਇਹਦੀ?
ਨਹੀਂ ਵੀਰ, ਮੈਂ ਨਹੀਂ ਕੋਈ ਗਲਤੀ ਕਰਦਾ, ਹੁਣ ਜਿਹੜੀ ਮੈਂ ਗਲਤੀ ਕਰ ਲਈ ਆ
ਰਘਬੀਰ ਨਾ ਹੀ ਕਰੇ।
ਚਾਚੀ ਤੂੰ ਸਾਨੂੰ ਨਾ ਖੜ, ਤੂੰ ਸਰਪੰਚ ਨੂੰ ਖੜ ਨਾਲ।
ਨਾ।
ਚੱਲ ਆਪ ਤੇ ਜਾ ਕੇ ਵੇਖੀਏ, ਤੂੰ ਸਰਪੰਚ ਨੀ
ਹਾਏ
ਨਹੀਂ
ਗਾ, ਸਰਪੰਚ ਦੀ ਬਹੁਤੀ
ਹਾਏ, ਮੇਰੀ
ਨਹੀਂ, ਮੈਂ ਨਹੀਂ ਜਾਣਾ।
ਗੱਲ ਵਾ।
ਮੇਰੀ ਸੁਣੋ ਗੱਲ, ਸਰਪੰਚ ਤੱਕ ਗੱਲ ਪਹੁੰਚੀ, ਸਾਰੇ ਪਿੰਡ ਨੂੰ ਪਤਾ ਲੱਗੂ, ਹਜੇ ਤੇ ਘਰ ਦੇ ਵਿੱਚ ਗੱਲ ਆ। ਮੈਂ ਵੀ ਕਦੀ ਬਾਹਰ ਗੱਲ ਕਿਸੇ ਨਾਲ ਕੀਤੀ ਨਹੀਂ, ਗੱਲ ਕੀਤਿਆਂ ਕਹਿੰਦੇ ਤੇ ਆਪਣੀਆਂ ਚਾਰੇ ਕੰਨੀਆਂ ਲਿਬੜੀਆਂ ਹੁੰਦੀਆਂ, ਕਿਸੇ ਦੀ ਗੱਲ ਕਰਨ ਦਾ ਫਾਇਦਾ ਨਹੀਂ ਕੋਈ ਵੀ।
ਤੂੰ ਘਰ ਬੈਠੀ ਰਹੀ, ਤੈਨੂੰ ਪਤਾ ਵੀ ਘਰ ਕਿਸੇ ਨੇ ਗੱਲ ਹੀ ਸਾਰੇ ਪਿੰਡ 'ਚ ਥੂ ਥੂ ਹੁੰਦੀ ਹੈ ਕਿ ਮਣੀ ਕੀ ਲੱਛਣ ਕਰਦਾ, ਉਹਦੀ ਬੁੱਢੀ ਛੱਡ ਕੇ ਚੱਲ ਗਈ।
ਹੁਣ ਇਹਨੇ
ਚੱਲ ਰਘਬੀਰ, ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਕਹਿਣ ਡਈ ਨਾ ਜਦੋਂ ਵੀ ਇੱਕ ਵਾਰੀ ਜਾ ਕੇ ਵੇਖੀਏ।
ਵੀਰ ਮੈਂ ਸਰਪੰਚ ਨੂੰ ਸਰਪੰਚ ਨੂੰ ਤਾਂ ਲੈ ਜਾਂਦਾ, ਪਰ ਮੁੜ ਕੇ ਗੱਲ ਜ਼ਿਆਦਾ ਵੱਧ ਜਾਣੀ ਆ। ਤੁਹਾਡੇ ਜਾਇਆ ਉੱਥੇ ਗੱਲ ਥੋੜਾ ਠੰਡ ਪੈ ਜੂਗੀ ਗੱਲ ਨੂੰ, ਤਾਂ ਮੈਂ ਤੁਹਾਨੂੰ ਕਹਿ ਦਿਆਂ ਵਾਂ ਤੁਸੀਂ ਚੱਲੋ ਨਾਲ ਮੇਰੇ।
ਉਹ ਨਹੀਂ ਬਈ, ਮੈਂ ਤੇ ਨਹੀਂ ਜਾ ਸਕਦਾ, ਮੇਰੇ ਹੱਥ ਖੜੇ ਆ।
ਚਲੋ ਨਾ ਏਦਾਂ ਕਰੋ, ਆਂਢ ਗੁਆਂਢ ਦੇ ਕੰਮ ਆਉਣਾ ਹੀ ਪੈਂਦਾ ਵਾ। ਚੱਲ ਜਾਂਦੇ ਆ, ਕੋਈ ਗੱਲ ਨੀ, ਇਹਨੂੰ ਮਨਾ ਕੇ ਲੈ ਲੈ ਆਉਂਦੇ ਆ, ਉਹਨਾਂ ਦਾ ਵੀ ਘਰ ਨਾ ਉਜੜੂਗਾ।
ਤੇ ਘਰ ਨਾ ਆਪ ਜਾੜਿਆ ਵਾ।
ਰਘਬੀਰ ਪੁੱਤ, ਇਹਦੇ ਮੂੰਹ ਵੱਲ ਵੇਖਾਂ, ਇਹਦੇ ਮੂੰਹ ਨੂੰ ਜਾਂਦੇ ਅਸੀਂ ਲੈਣ, ਏਦਾਂ ਨਹੀਂ ਕਰੀਦਾ ਹੁੰਦਾ। ਗੁੱਸੇ ਗਿਲੇ ਛੱਡ, ਤੂੰ ਵੀ ਸਿਆਣਾ ਵਾ, ਵੱਡਾ ਵਾ, ਸਿਆਣਾ ਬਣ ਕੇ ਰਹਿ। ਨਾਲ ਤੁਰ, ਜੇ ਹੁਣ ਮਾਣ ਨਾ ਆਏ ਤੇ ਤੇਰਾ ਹੱਕ ਬਣਦਾ ਨਾਲ ਤੁਰਨ ਦਾ।
ਚਾਚੀ ਜੀ, ਬਿਲਕੁਲ ਤੁਹਾਡੀਆਂ ਗੱਲਾਂ ਸਹੀ ਆ, ਪਰ ਜਿਹੜੇ ਜਿਹੜੇ ਨੇ ਕਦਮ ਚੁੱਕ ਲਏ ਆ ਨਾ, ਉਹਨਾਂ ਗੱਲਾਂ ਤੋਂ ਰੁਕੀਦਾ ਵਾ, ਹੋਰ ਤੇ ਕੋਈ ਗੱਲ ਨਹੀਂ। ਇਹ ਤੇ ਬੋਲਣ ਲੱਗਾ ਨਹੀਂ ਇਹਨੇ ਵੇਖਿਆ, ਇਹਨੇ ਤੇ ਕਿਤੇ ਸੋਨਾ ਵੀ ਗਹਿਣੇ ਪਾ ਛੱਡਿਆ। ਉਹ ਜਿਹੜੀ ਸੰਡਾਰ ਜਿਹਦੇ ਮਗਰ ਇਹ ਲੱਗਾ ਸੀ, ਉਹਨੇ ਤੇ ਘਰ ਦਾ ਘਰ ਮੂਧਾ ਪਾ ਕੇ ਰੱਖ ਦਿੱਤਾ ਤੁਹਾਡਾ। ਉਹਨੂੰ ਪਹਿਲਾਂ ਫੜੋ ਜਾ ਕੇ।
ਹੁਣ ਹੀ ਇਹਨੂੰ ਪਤਾ ਲੱਗਾ। ਮੈਂ ਖਰਿਆ ਬਲਜੀਤ ਅੰਦਰ ਕਿੰਨਾ ਕਿੰਨੂੰ ਖੁੰਡ ਖੁੰਡ ਖਾਂਦੀ ਰਹੀ, ਮੈਨੂੰ ਕਿਹੜਾ ਇਹਨੇ ਦੱਸਿਆ। ਹੁਣ ਜਦੋਂ ਘਰ ਉੱਜੜਾ, ਹੁਣ ਮੈਨੂੰ ਰੋਂਦਾ ਰਾਤ ਦਿਨ, ਤੇ ਮੈਂ ਵੀ ਕੀ ਕਰਾਂ? ਮੈਂ ਇਹਨੂੰ ਤਾਂ ਇਹਦੇ ਕਰਕੇ ਤੇ ਲਿਆਉਣੀ ਨਹੀਂ, ਕੋਈ ਨਹੀਂ ਰਹਿਣ ਦਿੰਦੇ, ਮੈਂ ਇਹਦੇ ਮੂੰਹ ਨੂੰ ਲਿਆਉਣੀ ਆ। ਇਹ ਰੋਂਦਾ ਮਾਂ ਨੂੰ, ਮੇਰੇ ਕੋਲ ਨਹੀਂ ਵੇਖਿਆ ਜਾਂਦਾ।
ਉਹ ਉਹ ਤੇ ਗੱਲ ਆ, ਮਾਂ ਪਿਓ ਦੀਆਂ ਗਲਤੀਆਂ ਬੱਚਿਆਂ ਨੂੰ ਭੁਗਤਣੀਆਂ ਪੈਂਦੀਆਂ ਵਾ। ਉਹ ਤੇ ਸੱਚੀ ਉਹ ਚੱਲ ਗਈ ਤੇ ਨਿਆਣੇ ਵਿਚਾਰੇ ਦਾ ਕੀ ਕਸੂਰ?
ਬਲਜੀਤ, ਇਹ ਵੀ ਮੈਨੂੰ ਪਤਾ ਵੀ ਉਹ ਸੜ ਕੇ ਗਈ ਹੈ, ਜਾਣ ਵਾਲੀ ਨਹੀਂ।
ਉਹ ਤੇ ਗੱਲ ਆ ਚਾਚੀ ਜੀ।
ਤੁਸੀਂ ਹੁਣ ਏਦਾਂ ਨਾ ਕਰੋ ਤੇ ਚੱਲ ਮਾਂ ਕੱਪੜੇ ਪਾਓ ਤੇ ਚਲੋ ਪਤਾ ਕਰਕੇ ਆਈਏ, ਖਰਿਆ ਆ ਹੀ ਜਾਵੇ। ਗੁਰਮੀਤ ਮਾੜੀ ਨੀ ਗੀ ਬਲਜੀਤ, ਤੈਨੂੰ ਪਤਾ ਤਾਂ ਹੈਗਾ ਵਾ। ਜਾ ਰੱਖ
ਉਹਨੇ ਆ ਜਾਣਾ ਵਾ, ਉਹ ਨਹੀਂ ਮਾੜੀ ਹੈਗੀ।
ਲੈ
ਓਏ ਉਹਨੇ ਤੇ ਆ ਹੀ ਜਾਣਾ ਵਾ, ਪਰ ਤੇਰਾ ਚਵਲ ਦਾ ਯਕੀਨ ਕੋਈ ਨਹੀਂ ਨਾ।
ਨਹੀਂ ਵੀਰ, ਮੈਂ ਹੁਣ ਕੋਈ ਗਲਤੀ ਨਹੀਂ ਕਰਦਾ। ਮੈਂ ਅਗਰ ਕੋਈ ਗਲਤੀ ਕਰਾਂ ਤੇ ਤੂੰ ਮੇਰਾ ਵੱਡਾ ਭਰਾ ਵਾ, ਤੂੰ ਛਿੱਤਰ ਲਾ ਲਈ ਭਾਵੇਂ ਮੇਰੇ ਦੁਆਲੇ, ਕੋਈ ਗੱਲ ਨਹੀਂ ਹੈ।
ਹੈ ਤੇ ਛਿੱਤਰਾਂ ਤੋਂ ਕੱਚਾ ਸੀ, ਉਦੋਂ ਛਿੱਤਰ ਨੂੰ ਵੱਜੇ ਹੁੰਦੇ ਤਾਂ ਪਤਾ ਲੱਗਦਾ, ਪਰ ਆਪ ਫੇਰ ਇਹਦੇ ਕ- ਗਲਤੀਆਂ ਤੇ ਉਹ ਗੱਲ ਪੜਦੇ ਹੀ ਪਾਉਂਦੀ ਰਹੀ।
ਚਲੋ ਕੋਈ ਨੀ ਚਾਚੀ ਜੀ।
ਤੁਸੀਂ ਤੇ ਬਹੁਤ ਜ਼ਿਆਦਾ ਮੈਨੂੰ ਕਹਿੰਦੇ ਰਹੇ, ਪਰ ਮੇਰੇ ਜਿਹਨੂੰ ਆਂਦੇ ਨਾ ਮੱਤ ਤੇ ਪੜਦਾ ਹੀ ਪੈ ਗਿਆ ਇੱਕ ਹਿਸਾਬ ਨਾਲ। ਮੈਂ ਹੀ ਨਹੀਂ ਆਪ ਕੋਈ ਘਰ ਆਪਣੇ ਹੱਥੀਂ ਮੈਂ ਆਪਣਾ ਘਰ ਆਪੇ ਉਜਾੜ ਲਿਆ ਵਾ।
ਵੇ ਵੇ ਮਣੀ, ਇਹ ਜਿਹੜਾ ਸਮਾਂ ਇਦਾਂ ਦਾ ਹੁੰਦਾ, ਜਵਾਨੀ ਦਾ ਟਾਈਮ ਹੈ ਨਾ, ਆਪ ਮ- ਬੰਦੇ ਨੂੰ ਸੰਭਲਣਾ ਪੈਂਦਾ, ਦੁੱਧ ਤੇ ਬਾਲ ਦਾ ਪਤਾ ਨਹੀਂ ਲੱਗਦਾ। ਪਰ ਤੂੰ ਅਕਲ ਨਹੀਂ ਕੀਤੀ, ਤੈਨੂੰ ਅਸੀਂ ਸਮਝਾਇਆ ਵੀ ਬੜੇ ਤਰੀਕਿਆਂ ਨਾਲ, ਪਰ ਤੈਨੂੰ ਸਮਝ ਨਹੀਂ ਆਈ। ਪਰ ਚੱਲ ਜੋ ਹੋਣਾ ਹੀ ਹੋ ਗਿਆ, ਗਾਂਹ ਹੀ ਹੁਣ ਸੰਭਲ ਜਾ, ਆਪਣਾ ਘਰ ਬਚਾ ਲਾ। ਚਲੋ ਹੋ ਤਿਆਰ, ਜਾਣਾ ਹੀ ਪੈਣਾ।
ਤੁਸੀਂ ਹੋ ਤਿਆਰ, ਚੱਲੀਏ ਚਲੋ ਫਿਰ।
ਆ ਚਲੋ ਤਿਆਰ ਹੋ ਜਾਓ ਤੇ ਆ ਜਾਓ।
ਚਲੋ ਕੋਈ ਨਹੀਂ, ਹੁੰਦੇ ਆਪਾਂ।
ਹਾਂ ਭੈਣ ਜੀ, ਚਲੋ ਛੱਡੋ ਗੁੱਸੇ ਗਿਲੇ ਤੇ ਤੁਸੀਂ ਗੁਰਮੀਤ ਨੂੰ ਤੋਰੋ ਸਾਡੇ ਨਾਲ, ਕੋਈ ਗੱਲ ਨਹੀਂ। ਜੇ ਇਹਨੇ ਗਲਤੀ ਕੀਤੀ, ਮੈਂ ਤਾਂ ਹੁਣ ਤੁਹਾਨੂੰ ਡਈ ਆ ਨਾ ਕਹਿਣ, ਤੁਸੀਂ ਮੇਰੇ ਨਾਲ ਤੋਰੋ ਉਹਨੂੰ।
ਭੈਣ ਜੀ ਭੈਣ ਜੀ, ਅ- ਜਿੰਨਾ ਚਿਰ ਗੁਰਮੀਤ ਮੰਨੂਗੀ ਨਾ, ਓਨਾ ਚਿਰ ਹਾਂ ਗੁਰਮੀਤ ਨੂੰ ਘਲਾਉਣਾ ਨਹੀਂ ਆ। ਪਹਿਲਾਂ ਤੁਹਾਡੇ ਮੁੰਡੇ ਦੀਆਂ ਕਰਤੂਤਾਂ ਚੰਗੀਆਂ, ਤੁਹਾਨੂੰ ਮਾਸਾ ਨਹੀਂ ਪਤਾ ਕਿ ਕੀ ਕਰਨ ਡਿਆ ਵਾ।
ਭੈਣ ਜੀ, ਹੁਣ ਬੱਚਾ ਗਲਤ ਨਿਕਲ ਆਵੇ ਤੇ ਮਾਂ ਪਿਓ ਕੀ ਕਰ ਸਕਦਾ? ਕੋਈ ਕਰ ਸਕਦਾ ਵਾ?
ਮੈਂ ਤੇ ਮੰਮੀ ਮਾਫੀ ਮੰਗਣ ਦਿਆਂ ਤੁਹਾਡੇ ਕੋਲੋਂ, ਮੈਂ ਮੈਂ ਗੁਰਮੀਤ ਕੋਲ ਮਾਫੀ ਮੰਗ ਲੂੰਗਾ।
ਪੁੱਤ, ਇਹ ਕੋਈ ਮਾਫੀ ਨਹੀਂ ਆ, ਤੇ ਜਿੰਨਾ ਚਿਰ ਸਾਨੂੰ ਨਹੀਂ ਨਾ ਪਤਾ ਲੱਗਾ ਤੇ ਓਨਾ ਚਿਰ ਤੈਨੂੰ ਬਖਸ਼ ਲਿਆ। ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਨਹੀਂ ਤੈਨੂੰ ਹਾਂ ਬਖਸ਼ਣਾ। ਜੋ ਗੁਰਮੀਤ ਕਰੂਗੀ ਫੈਸਲਾ ਉਹ ਹੀ ਹੋਊਗਾ, ਆਪਾਂ ਕੁਝ ਨਹੀਂ ਕਰ ਸਕਦੇ।
ਮਾਸੀ ਜੀ, ਗੁਰਮੀਤ ਨੇ ਕੀ ਫੈਸਲਾ ਲੈਣਾ ਵਾ? ਜੋ ਤੁਸੀਂ ਕਹੋਗੇ ਉਹੀ ਉਹਨੇ ਕਰਨਾ ਵਾ। ਤੁਸੀਂ ਤੋਰ ਦੋ।
ਕੋਈ ਗੱਲ ਨਹੀਂ, ਘਰ ਨਾ ਉਜੜੂਗਾ ਇਹਨਾਂ ਦਾ, ਨਾ ਨਿੱਕਾ ਜਿਹਾ ਨਿਆਣਾ ਰੋਣ ਡਿਆ ਵਿਚਾਰਾ।
ਉਹ ਇਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਹੈ ਨਾ ਦੀਦੀ ਵੀ ਘਰ ਖਰਾਬ ਹੋਣ ਡਿਆ ਵਾ। ਆਹ ਉਹ ਬਾਹਰ ਖੇ ਖਾ ਲਈ ਆ, ਜੋ ਕਰਤੂਤਾ ਕਰਨੀਆਂ ਸੀ ਕਰ ਲੀਆਂ ਵਾ, ਤੇ ਹੁਣ ਆ ਗਏ ਆ ਮਾਫੀਆਂ ਮੰਗਣ। ਜੇ ਇਹੀ ਕੰਮ ਸਾਡੀ ਕੁੜੀ ਨੇ ਕੀਤਾ ਹੁੰਦਾ ਤੇ ਇਹਨਾਂ ਨੇ ਰੱਖਣਾ ਸੀ, ਦੂਜੇ ਦਿਨ ਗੁੱਤੋਂ ਫੜ ਕੇ ਬਾਹਰ ਕੱਢਣੀ ਸੀ। ਸ਼ਰਮ ਕਰਨੀ ਚਾਹੀਦੀ ਆ, ਇੱਕ ਨਿਆਣੇ ਦਾ ਪਿਓ ਵਾ।
ਚੱਲ ਪੁੱਤ, ਇਹਦੀਆਂ ਚਲੋ ਜੋ ਵੀ ਇਹਨੇ ਗਲਤੀਆਂ ਕੀਤੀਆਂ ਵਾ, ਚਲੋ ਇਹਨੂੰ ਚਾਹੀਦੀਆਂ ਨਹੀਂ ਕਰਨੀਆਂ, ਇਹਦੀ ਗਲਤ ਗੱਲ ਵਾ, ਅਸੀਂ ਵੀ ਕਹਿਣ ਦੇ ਵੀ ਗਲਤ ਵਾ ਇਹ। ਪੁੱਤ, ਨਿੱਕਾ ਜਿਹਾ ਬੱਚਾ ਰੋਂਦਾ ਫਿਰਦਾ ਮਾਂ ਤੋਂ ਬਗੈਰ, ਉਹਦੇ ਮੂੰਹ ਵੱਲ ਵੇਖੋ, ਤੁਹਾਨੂੰ ਉਹਦਾ ਦੁੱਖ ਨਹੀਂ ਆਉਂਦਾ?
ਪਰ ਮਾ
ਭੈਣ ਜੀ, ਸਾਨੂੰ ਦੁੱਖ ਆਉਂਦਾ ਵਾ, ਪਰ ਇਹਨੂੰ ਸਮਝਣਾ ਚਾਹੀਦਾ ਹੀ ਨਾ, ਜਨਾਨੀ ਕਿੱਦਾਂ ਰੱਖਣੀ ਚਾਹੀਦੀ ਆ। ਜਨਾਨੀ ਘਰ ਦੀ ਨਹੀਂ ਚੰਗੀ ਲੱਗੀ, ਇਹ ਬਾਹਰ ਭੱਜ ਗਿਆ ਵਾ। ਸਾਨੂੰ ਤੇ ਕੁੜੀ ਸਾਡੀ ਨੇ ਹੁਣ ਦੱਸਿਆ ਵਾ।
ਉਹੀ ਜੇ ਕਦੇ ਹੋਰ ਨਾਲ ਦੱਸਿਆ ਨਾ ਤੈਨੂੰ ਦੱਸ ਹੀ ਪਤਾ ਦਿੰਦੇ, ਬਾਹਰ ਹੀ ਮੂੰਹ ਫਾੜ ਕੇ ਵੇਖ ਲੈ ਕੀ ਸਵਾਦ ਮਿਲਦੇ ਇਹਨੂੰ।
ਭੈਣ ਜੀ, ਸਾਨੂੰ ਤਾਂ ਆਪ ਨਹੀਂ ਪਤਾ ਵੀ ਇਹਨੇ ਇਹ ਕਰਤੂਤਾਂ ਕੀਤੀਆਂ, ਮੈਨੂੰ ਤਾਂ ਆਪ ਨਹੀਂ ਸੱਚੀ ਧਰਮ ਨਾਲ ਪਤਾ ਨਹੀਂ ਸੀ। ਪਰ ਇਹ ਵੀ ਮੈਂ ਤਾਂ ਗੁਰਮੀਤ ਨੂੰ ਧੀ ਬਣਾ ਕੇ ਰੱਖਿਆ ਸੀ ਤੇ ਮਾਵਾਂ ਧੀਆਂ ਵਾਂਗੂ ਤੁਹਾਡੇ ਸਾਹਮਣੇ ਰਹੇ ਆ। ਕਦੀ ਉਹਨੇ ਮੇਰੇ ਵੱਲੋਂ ਕੋਈ ਲਾਮਾ ਦਿੱਤਾ ਵੀ ਚਾਹੇ ਮੇਰੀ ਮੰਮੀ ਆਹ ਕਹਿੰਦੀ ਆਹ ਕਹਿੰਦੀ, ਮੈਂ ਜਿਹੜੀ ਚੀਜ਼ ਲਈ ਉਹ ਲਿਆ ਲਿਆ ਦਿੰਦੀ ਰਹੀ ਆ। ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਹੁਣ ਉਹਨੂੰ ਛੱਡੋ ਉਹਨੂੰ।
ਮਾਸੀ, ਚੀਜ਼ਾਂ ਨੂੰ ਵੀ ਕਰਨਾ ਵਾ, ਜਦੋਂ ਘਰੇ ਸੁੱਖ ਹੀ ਨਹੀਂ ਮਿਲਣਾ ਹੈਗਾ।
ਮੈਂ ਤੇ ਭਾਬੀ ਬਾਰ-ਬਾਰ ਇੱਕੋ ਗੱਲ ਕਹਿੰਦੇ ਆ, ਮੈਂ ਹੁਣ ਜਿਹੜੀ ਮੇਰੇ ਕੋਲ ਗਲਤੀ ਹੋ ਗਈ, ਹੁਣ ਉਹ ਗਲਤੀ ਦਾ ਮੈਂ ਪਛਤਾਵਾ ਕਰਨ ਤੇ ਦਿਆਂ ਵਾਂ।
ਸੋਖ ਚਲ।
ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਮੈਂ ਮਾਫੀ ਮੰਗ ਲੈਣਾ, ਮੈਂ ਤੁਹਾਡੇ ਸਾਰਿਆਂ ਕੋਲ ਮਾਫੀ ਮੰਗ ਲੈਣਾ। ਮੈਂ ਘਰੇ ਵੀ ਮਾਫੀ ਮੰਗੀ, ਵੀਰ ਹੋਣਾ ਕੋਈ ਮੈਂ ਕਹਿ ਕੇ ਆਇਆ ਵਾਂ, ਇਹੋ ਗੱਲ ਕਹੀ ਵੀ ਮੇਰਾ ਕਿਸੇ ਤਰੀਕੇ ਨਾਲ ਘਰ ਵਸਾ ਦਿਓ ਫੇਰ ਦੁਬਾਰਾ।
ਨਹੀਂ, ਅਸੀਂ ਕਿੱਦਾਂ ਯਕੀਨ ਕਰ ਲਈਏ? ਇੱਥੇ ਮਾਫੀ ਮੰਗ ਜਾਓਗੇ, ਘਰੇ ਜਾ ਕੇ ਫੇਰ ਉਹੀ ਲੱਛਣ ਹੋਣਗੇ।
ਕਾਕਾ, ਇਹ ਕੰਮ ਤੇ ਹੋਣਾ ਨਹੀਂ ਆ। ਪਹਿਲਾਂ ਇਹ ਗੱਲ ਪਹਿਲਾਂ ਸੋਚਣੀ ਸੀ, ਕਿਹੜਾ ਕੰਮ ਕਰਨ ਡਿਆ ਮੈਂ।
ਵੇਖ ਤੇ ਸਹੀ ਕਿੱਦਾਂ ਹੁਣ ਗੱਲਾਂ ਆਉਣ ਡਈਆਂ ਮਾਂ ਪੁੱਤਾਂ ਨੂੰ, ਉਹਨਾਂ ਨੂੰ ਵੀ ਵਿੱਚ ਫਸਾ ਲਿਆਏ ਵਿਚਾਰਿਆਂ ਨੂੰ, ਦੋਵਾਂ ਜਣਿਆਂ ਨੂੰ ਵੀ ਉਹਨਾਂ ਨੂੰ ਨਾਲ ਖੜਦੇ ਆ। ਕੋਈ ਨਾ, ਇਹ ਤੇ ਜਵਾਬ ਹੁਣ ਮੈਂ ਤੁਹਾਨੂੰ ਦਊਂਗੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਲਾ ਲਓ ਹਾਂ ਜ਼ੋਰ ਜਿੰਨਾ ਲੱਗਦਾ। ਮੂੰਹ ਵੇਖ ਬਣਾ ਕੇ ਹੁਣ ਠਾਹ ਨੂੰ ਬੈਠੇ, ਘਰ ਕਿੱਦਾਂ ਆਕੜਦੇ ਹੁੰਦੇ ਸੀ ਮੇਰੇ ਵਾ- ਸਾਹਮਣੇ ਵੇਖ ਵੇਖ ਕੇ। ਪਤਾ ਤਾਂ ਹੋਣ ਲੱਗਾ ਨਾ ਮੇਰੇ ਵੀ ਦਿਲ ਤੇ ਕੀ ਬੀਤਦੀ ਆ, ਉਹ ਮੈਨੂੰ ਹੀ ਪਤਾ ਵਾ।
ਚਲੋ ਮਾਸੀ, ਗੱਲ ਵਾ ਇਦਾਂ ਕਿ ਤੁਸੀਂ ਬਥੇਰਾ ਕੋ ਕਹਿ ਲਿਆ ਤੇ ਅਸੀਂ ਸੁਣ ਲਿਆ, ਕਸੂਰ ਸਾਡੇ ਮੁੰਡੇ ਦਾ ਵਾ, ਅਸੀਂ ਮੰਨਦੇ ਆ। ਪਰ ਜਦੋਂ ਸਿਆਣੇ ਆਂਦੇ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਤੁਸੀਂ ਆਪਣੇ ਬੱਚੇ ਵੱਲ ਵੇਖੋ, ਛੋਟੇ ਜਿਹੇ ਵੱਲ, ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਇਹਦਾ ਕੰਜਰ ਦਾ ਤੇ ਕੁਛ ਨਹੀਂ ਜਾਣਾ।
ਭਾਜੀ, ਮਾਵਾਂ ਤੋਂ ਬਿਨਾਂ ਵੀ ਬੱਚੇ ਪਲ ਜਾਂਦੇ ਆ। ਉਹਨੇ ਪਾਲੀ ਜਾਣਾ, ਰੋਲਦਾ ਖੋਲਦਾ ਉਹਨੇ ਪ- ਵੱਡਾ ਹੋ ਹੀ ਜਾਣਾ ਵਾ। ਇੱਥੇ ਸਾਨੂੰ ਤੁਹਾਡੀ ਸ਼ਰਮ ਆਣ ਡਈ ਆ, ਨਹੀਂ ਤਾਂ ਮੇਰਾ ਵਾਸ ਚੱਲਦਾ ਨਾ ਮਾਰ ਮਾਰ ਛਿੱਤਰ ਮੈਂ ਸਿਰ ਪੋਲਾ ਕਰ ਦੇਣਾ ਸੀ ਤੈਨੂੰ, ਮੈਂ ਬੂਹਾ ਨਹੀਂ ਸੀ ਲੰਘਣ ਦੇਣਾ। ਐਡਾ ਲੁੱਚਾ ਬੰਦਾ ਵਾ ਇਹ।
ਤਾਂ ਰਾਜਵਿੰਦਰ, ਚੁੱਪ ਕਰ, ਇੰਨੀ ਗੱਲ ਨਹੀਂ ਕਹੀ ਦਿੰਦੀ। ਜਾ ਉਹਨੂੰ ਗੁਰਮੀਤ ਨੂੰ ਸੱਦ ਕੇ ਲਿਆ, ਆਪੇ ਫੈਸਲਾ ਗੁਰਮੀਤ ਕਰੂ ਜੋ ਵੀ ਕਰੂ।
ਉਹ ਜੀ ਨਹੀਂ ਲੱਗਾ ਸੀ।
ਦੀਦੀ ਆਜੋ, ਤੁਹਾਨੂੰ ਸੱਦਣ ਦੇ ਆ। ਆ ਗਈ ਆ।
ਦੱਸ ਦਿੰਨੀ, ਕੋਈ ਨਹੀਂ ਭਾਬੀ, ਆਪ ਦੱਸ ਦੇ। ਮੈਂ ਤੇ ਆਨੀ ਆ, ਤੁਸੀਂ ਆਪ ਹੀ ਜਵਾਬ ਦੇ ਲੈਂਦੇ।
ਅਸੀਂ ਬੜੀ ਕੁੱਤੇ ਖਾਣੀ ਕਰਤੀ ਆ, ਹੁਣ ਕੋਈ ਕਸਰ ਨਹੀਂ ਰਹਿ ਗਈ ਤੇ ਜਿਹੜੀ ਕੋਈ ਹੈਗੀ ਤੁਸੀਂ ਕੱਢ ਦੋ, ਆਜੋ।
ਕੋਈ ਨਹੀਂ, ਮੈਂ ਦੱਸਨੀ ਆ। ਭਾਈ ਸਤਿ ਸ਼੍ਰੀ ਅਕਾਲ। ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਗੁਰਮੀਤ?
ਹਾਂਜੀ ਭਾਜੀ ਠੀਕ ਆ। ਆਪ ਤਾਂ ਮੈਨੂੰ ਫੜਾ ਦਿਓ।
ਪੁੱਤ ਚੱਲ ਛੱਡ ਗੁਰਮੀਤ ਸਾਰੇ ਗੁੱਸੇ ਗਿਲੇ ਤੇ ਚੱਲ ਘਰ ਚੱਲੀਏ।
ਆ ਲਓ, ਆ ਤੁਹਾਡੀ ਕਸਰ ਰਹਿ ਗਈ ਸੀ ਨਾ, ਉਹ ਪੂਰੀ ਕਰ ਲਓ ਹੁਣ।
ਇਹ ਤੈਨੂੰ ਕਿੱਥੋਂ ਮਿਲ ਗਿਆ?
ਜਿੱਥੋਂ ਮਰਜ਼ੀ ਮਿਲੇ ਹੁਣ। ਹਾਂ, ਜਿੰਨੀਆਂ ਮਰਜ਼ੀ ਕਰ ਲਈਏ।
ਦਿਖਾਈ ਕੀ ਹੈ?
ਭਾਈ ਤੁਸੀਂ ਰਹਿਣ ਦਿਓ।
ਇਹ ਹੈ ਕੀ ਹੈ?
ਫੜੋ ਭਾਜੀ, ਫੜੋ।
ਖਾ ਤੇ ਦੇ।
ਦਿਖਾ।
ਭਾਜੀ ਫੜੋ, ਇੱਥੇ ਕਰ ਲਓ ਸਾਈਨ, ਤੁਹਾਡੀ ਕਸਰ ਰਹਿ ਗਈ ਹੈ। ਮੇਰੇ ਤੋਂ ਤਾਂ ਫੈਸਲਾ ਤੁਸੀਂ ਘਰੇ ਹੀ ਕਰਾ ਲਿਆ ਸੀ।
ਹਾਏ, ਉਹ ਤੈਨੂੰ ਸ਼ਰਮ ਹੈਗੀ ਤੈਨੂੰ ਕੋਹ?
ਕੀ ਆ ਇਹ ਬਲਜੀਤ?
ਚਾਚੀ ਜੀ,
ਹਾਂ ਹਾਂ ਵੇ ਫਿੱਟੇ ਮੂੰਹ ਤੇਰਾ, ਸਾਨੂੰ ਫਿਰ ਘਰ ਨੂੰ ਬੀਤੀ ਕਰਾਉਣ ਨੂੰ ਲਿਆ ਕੰਜਰਾ ਹੈ।
ਤਲਾਕ ਲਿਖਿਆ ਈ। ਸਾਡੀ ਕੁੱਤੇ ਖਾਣੀ ਕਰਾਉਣ ਲਿਆ ਇੱਥੇ।
ਮੰਮੀ ਜੀ, ਮੈਂ ਤੁਹਾਡੀ ਇੱਜ਼ਤ ਕਰਦੀ ਆ। ਇਹਨਾਂ ਨੇ ਮੈਨੂੰ ਫਤਿਹ ਦੀ ਆਫ ਡੀ ਦਾ ਬਹਾਨਾ ਲਾ ਕੇ ਆ ਸਾਈਨ ਕਰਾਏ ਸੀ ਤੇ ਮੈਨੂੰ ਪੜਨ ਨਹੀਂ ਦਿੱਤੇ।
ਵੇ ਆਹ ਕੰਮ ਕਰਦਾ ਰਿਹਾ, ਫਿੱਟੇ ਮੂੰਹ ਤੇਰਾ, ਤੇਰੇ ਕੋਲੋਂ ਕੀ ਥੁੜਿਆ ਏ? ਤੂੰ ਤਾਂ ਜੰਮਦਾ ਹੀ ਮਰ ਜਾਂਦਾ, ਤੂੰ ਤਾਂ ਲਾਹਨਤਾਂ ਪਵਾਤੀਆਂ
ਪੁੱਛਦੇ ਹੈ ਨਾ ਭਾਬੀ, ਆ ਆ ਕੰਮ ਹੋਇਆ।
ਹੈ। ਸਾਨੂੰ ਆ ਇਕੱਠਿਆਂ ਕਰਕੇ ਕਿਉਂ ਲਿਆਉਣਾ ਜੇ ਤੂੰ ਇਹ ਕੰਮ ਕਰ ਲਿਆ ਸੀ ਤੇ? ਬੈਠਾ ਰਹਿ, ਰੋ ਹੁਣ ਲੇਖਾਂ ਨੂੰ, ਆਪ ਹੀ ਰੋ ਹੁਣ ਲੇਖਾਂ ਨੂੰ।
ਅੱਗੇ ਸਾਡੇ ਸਿਰ ਤੇ ਸਵਾਹ ਘੱਟ ਪਾਈ, ਇੱਥੇ ਰਹਿੰਦੀ ਖੁਦੀ ਪਵਾਤੀ ਹੁਣ।
ਮੇਰੀ ਗੱਲ ਸੁਣੋ ਚਾਚੀ ਜੀ, ਤੁਹਾਡੇ ਕਹਿਣ ਤੇ ਆਪਾਂ ਇੱਥੇ ਆਏ ਸੀ। ਜਦੋਂ ਇਹਨੇ ਇਹ ਕੰਮ ਪਹਿਲਾਂ ਹੀ ਕਰ ਲਿਆ ਤੇ ਸਾਨੂੰ ਲਿਆਉਣ ਦੀ ਲੋੜ ਕੀ ਸੀ?
ਤੇ ਬਲਜੀਤ ਜੇ ਮੈਨੂੰ ਧੀਏ ਪਤਾ ਹੁੰਦਾ ਤੇ ਮੈਂ ਕੋ ਹੁੰਦੀ, ਮੈਂ ਕਾਹਨੂੰ ਬੀਤੀ ਕਰਾਉਂਦੀ ਇਹਨਾਂ ਕੋ? ਆਪੇ ਮਰਦਾ ਛਿੱਤਰ ਖਾਂਦਾ।
ਬਲਜੀਤ, ਘਰ ਤੇ ਇਹਨੇ ਪਹਿਲਾਂ ਹੀ ਉਜਾੜ ਲਿਆ, ਨਾ ਮਾਂ ਨੂੰ ਦੱਸਿਆ ਤੇ ਨਾ ਤੁਹਾਨੂੰ ਦੱਸਿਆ, ਤੇ ਹੁਣ ਇੱਥੇ ਕੀ ਕਰਨ ਆਇਆ ਵਾ ਇਹ?
ਇਹ ਤੇ ਸਾਨੂੰ ਇਦਾਂ ਕਹਿ ਕੇ ਆਇਆ ਵੀ ਮੈਂ ਲੈ ਕੇ ਹੀ ਆਉਣਾ ਗੁਰਮੀਤ ਨੂੰ, ਮੈਂ ਤੇ ਚੰਗਾ ਹੀ ਬੜਾ ਹੋ ਗਿਆ। ਹੁਣ ਮੈਨੂੰ ਕੀ ਪਤਾ ਵੀ ਆਹ ਕੰਮ ਕਰਦਾ। ਮੈਂ ਤੇ ਇਹਨਾਂ ਨੂੰ ਮਸਾਂ ਮਨਾ ਕੇ ਨਾਲ ਲਿਆਈ ਆ, ਇਹ ਤੇ ਤੁਰ ਨਹੀਂ ਸੀ ਡਏ।
ਭਾਜੀ ਮੇਰੀ ਸੁਣ ਲਓ ਗੱਲ, ਬੱਚਾ ਮੈਂ ਦੇਣਾ ਨਹੀਂ, ਮੁੰਡਾ ਮੇਰੇ ਕੋਲ ਰਹੂਗਾ। ਇੰਨੇ ਜੋਗੀ ਮੈਂ ਹੈਗੀ ਆ ਜਿਹੜਾ ਮੈਂ ਆਪਣੇ ਪੁੱਤ ਨੂੰ ਵੀ ਪਾਲ ਸਕਦੀ, ਮੈਂ ਆਪ ਵੀ ਰੋਟੀ ਖਾ ਸਕਦੀ। ਮੈਂ ਪੜ੍ਹੀ ਲਿਖੀ ਆ, ਮੈਂ ਕਿਹੜੀ ਗੱਲੋਂ ਕਮਜ਼ੋਰ ਆ? ਮੈਂ ਤੇ ਸਿਰਫ ਇੱਕ ਪਤਨੀ ਹੋਣ ਦਾ ਤੇ ਮਾਂ ਹੋਣ ਦਾ ਜਿਹੜਾ ਫਰਜ਼ ਨਿਭਾਉਣ ਡਈ ਸੀ ਦੁਨੀਆ ਦੇ ਵਿੱਚ ਜੋ ਸਮਾਜ 'ਚ ਬਣਿਆ ਵਾ। ਪਰ ਉਹ ਇਹਨਾਂ ਨੂੰ ਨਾ ਸਮਝ ਨਹੀਂ ਆਈ ਕਿਸੇ ਗੱਲ ਦੀ। ਇਹ ਹੁਣ ਆਪਣੇ ਸਾਈਨ ਕਰ ਲੈਣ, ਮੈਂ ਜਾਣਾ ਨਹੀਂ, ਮੈਂ ਆਪਣੇ ਬੱਚੇ ਨੂੰ ਮੈਂ ਨਾਲ ਰੱਖਣਾ ਵਾ। ਇਹ ਮੇਰਾ ਫੈਸਲਾ ਵਾ, ਮੈਂ ਆਪਣਾ ਪੁੱਤ ਵੀ ਨਹੀਂ ਦੇਣਾ।
ਚੱਲ ਚਾਚੀ ਚੱਲੀਏ, ਹੁਣ ਕੀ ਕਰਨਾ ਬਹਿ ਕੇ ਇੱਥੇ।
ਲੈ ਲੱਲਾ ਹੁਣ ਇੱਥੋਂ, ਨਾ ਘਰ ਦਾ ਰਿਹਾ ਤੇ ਨਾ ਤੂੰ ਘਾਟ ਦਾ ਹੀ ਰਿਹਾ ਵਾ। ਫੇਰ ਰੋਂਦਾ ਫਿਰ ਗਲੀਆਂ ਦੇ ਵਿੱਚ।
ਚੱਲ ਉੱਠ।
ਹਾਏ, ਤੇ ਫਿਰ ਫਤਿਹ।
ਫਤਿਹ ਇੱਥੇ ਹੀ ਰਹੂਗਾ, ਉਹਦੇ ਨਾਨਕੇ ਬਹੁਤ ਖੁਸ਼ ਵਾ।
ਫਤਿਹ ਨਹੀਂ ਮਿਲਣਾ ਤੇ ਜਾਵੇ ਹੁਣ।
ਨਾ ਦੀਦੀ, ਫਤਿਹ ਨਹੀਂ ਮੈਂ ਦੇਣਾ, ਮੈਂ ਪਾਲ ਸਕਦੀ ਆਪਣੇ
ਵੇ ਗੁਰਮੀਤ,
ਫਤਿਹ ਨੂੰ ਗੁਰਮੀਤ, ਮੈਂ ਤੇਰੇ ਕੋਲ ਮਾਫੀ ਮੰਗ ਲੈਣਾ, ਮੈਨੂੰ ਨਾ ਕਰ ਏਦਾਂ, ਛੱਡੋ ਨਾ ਮੈਨੂੰ।
ਬਸ।
ਤੂੰ ਨਾ ਕਾਕਾ ਜਿਹੜੇ ਪੈਰਾਂ ਨਾਲ ਆਇਆ ਨਾ ਉਸੇ ਪੈਰਾਂ ਨਾਲ ਤੁਰ ਜਾ ਇੱਥੋਂ ਹੁਣ।
ਮਾਮੀ ਮਾਮੀ ਕੋ ਜਾਣਾ। ਆ ਲਓ ਭਾਬੀ, ਚੁੱਕੋ।
ਤੂੰ ਯਾਰ ਚੱਲ ਪੈਰਾਂ ਤੇ, ਨਹੀਂ ਤੇ ਬਿਨਾਂ ਪੈਰਾਂ ਤੋਂ ਭੇਜਾਂਗੇ ਫਿਰ।
ਪਰ ਗੁਰਮੀਤ, ਅਸੀਂ ਵੀ ਪੁੱਤ ਬੜੀ ਆਸ ਨਾਲ ਆਏ ਸੀ, ਸਾਨੂੰ ਇਹਦੀ ਕਰਤੂਤ ਦਾ ਇਹਦਾ ਤਾਂ ਪਤਾ ਹੀ ਨਹੀਂ ਵੀ ਇਹਨੇ ਆਹ ਕੰਮ ਵੀ ਕੀਤਾ ਵਾ।
ਦੀਦੀ, ਇਹੋ ਜਿਹੇ ਬੇਸ਼ਰਮ ਬੰਦਿਆਂ ਨਾਲ ਨਹੀਂ ਤੁਰੀਦਾ ਹੁੰਦਾ, ਛਿੱਤਰ ਮਾਰੀ ਜਾਂਦੇ ਘਰੇ ਹੀ ਏਦਾਂ ਦੇ ਨੂੰ।
ਨਹੀਂ ਤਾਂ ਤੁਸੀਂ ਕਿਤਰਾ ਆ ਗਏ ਜੋ ਇਹਦੇ ਨਾਲ ਸਗਾਤ ਦੇ।
ਗੁਰਮੀਤ, ਇੰਨੇ ਚਿਰਾਂ ਦਾ ਤੇਰਾ ਮੇਰਾ ਪਿਆਰ ਬਣਿਆ ਸੀ, ਮੈਨੂੰ ਤੈਨੂੰ ਛੱਡ ਕੇ ਜਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਮੈਂ ਤੇ ਕਹਿੰਦੀ ਤੈਨੂੰ ਨਾਲ ਲੈ ਕੇ ਜਾਂਦੀ, ਆਂਢ ਗੁਆਂਢ ਦਾ ਬੜਾ ਆਸਰਾ ਹੁੰਦਾ ਵਾ। ਪਰ ਮੈਂ ਨਾ
ਦੀਦੀ, ਉਹੜਾ ਪਿਆਰ ਆ ਨਾ, ਠੀਕ ਆ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਚੌਵੀ ਘੰਟੇ ਦਰਵਾਜ਼ੇ ਖੁੱਲੇ, ਜਦੋਂ ਮਰਜ਼ੀ ਆਓ ਮਿਲੋ। ਮੈਂ ਬੜਾ ਰੋਲੀ, ਮੈਂ ਬਹੁਤ ਜ਼ਿਆਦਾ ਪਛਤਾਈ ਸੀ ਕਿ ਮੈਂ ਕਿਉਂ ਘਰੋਂ ਆ ਗਈ, ਮੈਂ ਪੁੱਤ ਨੂੰ ਛੱਡਿਆ, ਪਰ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਵੀ ਮੈਂ ਜੋ ਕੀਤਾ ਸਹੀ ਕੀਤਾ ਵਾ।
ਗੁਰਮੀਤ, ਸਹੀ ਕੀਤਾ ਬਿਲਕੁਲ ਤੂੰ, ਪੁੱਤ ਤੇਰਾ ਉੱਥੇ ਰੋਲ ਨਹੀਂ ਡਿਆ ਸੀ, ਇੰਨਾ ਚੰਗਾ ਤੂੰ ਇਹ ਚੰਗਾ ਫੈਸਲਾ ਲਿਆ, ਆਪਣੇ ਪੁੱਤ ਨੂੰ ਆਪਣੇ ਨਾਲ ਤੇ ਲਾ ਲਿਆ ਨਾ। ਇਹ ਗੱਲ ਹੈਗੀ ਆ, ਜਿਹੜਾ ਫੈਸਲਾ ਤੂੰ ਬਿਲਕੁਲ ਸਹੀ ਲਿਆ। ਸਾਰੀ ਦੁਨੀਆ ਨੂੰ ਇੰਨਾ ਪਤਾ ਲੱਗਣਾ ਚਾਹੀਦਾ, ਜੇ ਬੰਦਾ ਖਰਾਬ ਕਰੇ ਜਨਾਨੀ ਕਿਉਂ ਨਿਉ ਕੇ ਰਹੇ।
ਬਸ ਦੀਦੀ, ਕਿਹੜੀ ਗੱਲੋਂ, ਜਦੋਂ ਮੈਂ ਖੁਦ ਆਪਣਾ ਕਮਾ ਖਾ ਸਕਦੀ ਆ, ਫਿਰ ਕਿਸੇ ਦੇ ਛਿੱਤਰ ਥੱਲੇ ਕਿਉਂ?
ਚੱਲ ਆਜ਼ਾਦੀ ਸਾਡਾ ਹੱਕ ਵਾ। ਚੰਗਾ ਹੋਇਆ ਤੂੰ ਇਹ ਫੈਸਲਾ ਲਿਆ, ਵਧੀਆ ਕੀਤਾ। ਮੈਂ ਤੇਰੇ ਫੈਸਲੇ ਤੇ ਨਾ ਨਾਜ਼ ਕਰਦੀ ਆ। ਇੰਨਾ ਤੂੰ ਇਹ ਇਹ ਗੱਲ ਤੂੰ ਦੁਨੀਆ ਨੂੰ ਸਮਝਾਤੀ ਆ ਵੀ ਬੰਦੇ ਤੇ ਡਿਪੈਂਡ ਨਹੀਂ ਹੈਗੇ ਆਪਾਂ।
ਬਿਲਕੁਲ ਨਹੀਂ ਦੀਦੀ, ਰਹਿਣਾ ਹੀ ਨਹੀਂ। ਮੈਨੂੰ ਮੇਰੇ ਪੁੱਤ ਦਾ ਦੁੱਖ ਮਾਰਦਾ ਸੀ, ਪਰ ਮੇਰਾ ਪੁੱਤ ਆ ਗਿਆ, ਅਸੀਂ ਮਾਂ ਪੁੱਤ ਇਕੱਠੇ ਰਵਾਂਗੇ ਹੁਣ।
ਚੱਲ ਠੀਕ ਆ, ਹੁਣ ਜਿੱਦਾਂ ਮਰਜ਼ੀ ਤੂੰ ਕਹਿੰਦੀ ਆਂ, ਦਰਵਾਜ਼ੇ ਖੁੱਲੇ, ਪਰ ਆਇਆ ਨਹੀਂ ਜਾਣਾ ਹੁਣ, ਆਹ ਸਾਡਾ ਲਾਸਟ ਆਖਰੀ ਆ। ਚੰਗਾ ਮਾਸੀ ਜੀ, ਚੰਗਾ।